ਲਓ ਵੀ ਸੱਜਣੋ, ਅੱਜ ਆਪਾਂ ਆ ਗਏ ਕੋਟਕਪੂਰਾ ਟਰੈਕਟਰ ਮੰਡੀ ਦੇ ਵਿੱਚ। ਬਹੁਤ ਟਾਈਮ ਬਾਅਦ ਵੀਡੀਓ ਬਣਾਉਣ ਲੱਗੇ ਆ। ਚਾਰ tractor ਤੁਹਾਨੂੰ ਸਪੈਸ਼ਲ ਦਿਖਾਉਣੇ ਆ। ਇੱਕ ਉਧਰ ਮਹਿੰਦਰਾ ਖੜਾ, ਤਿੰਨ ਆ ਖੜੇ ਆ ਤੇ ਫੁੱਲ ਡਿਟੇਲ ਦਵਾਂਗੇ ਇਹਨਾਂ ਦੀ। ਜਿਹੜੇ ਵੀ ਆਏ ਚੈਨਲ ਦੇ ਉੱਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ ਤੇ ਆਜੋ ਫਿਰ ਕਰਦੇ ਆ ਵੀਡੀਓ ਸ਼ੁਰੂ। ਲਓ ਵੀ ਅੱਜ ਦਾ ਆਪਣਾ ਪਹਿਲਾ tractor ਆ ਮਹਿੰਦਰਾ B ਦੋ ਸੌ ਪਚੱਤਰ। ਹਾਂ ਬਾਈ, ਕੀ ਡਿਟੇਲ ਆ ਬਾਈ ਇਹਦੀ?
ਇਹ ਬਾਈ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ tractor ਨਾ ਕਿਸੇ ਚੰਗੇ ਘਰ ਕੋਲੇ ਸੀਗਾ। ਇਹ tractor ਦੇ ਅਗਲੇ ਹਿੱਸੇ ਦਾ ਕੰਮ ਹੋਇਆ, ਠੀਕ ਆ।
ਠੀਕ ਆ ਬਾਈ। ਹਾਂਜੀ,
ਆ ਸੋਨਾਲੀਕਾ ਵਾਲਾ ਲਾਇਆ ਸਟੀਅਰਿੰਗ ਵੀਲ ਵੀ। ਆ ਜਿਹੜਾ ਸਟਿੱਕਰ ਆ ਬਈ ਗੇਅਰਾਂ ਵਾਲਾ, ਇਹ ਕੰਪਨੀ ਦਾ ਹੁੰਦਾ ਸੀ, ਓਰੀਜਨਲ ਲੱਗਿਆ ਵਾ ਹਜੇ ਤੱਕ।
ਠੀਕ ਆ। ਹੂੰ, ਠੀਕ ਆ ਬਾਈ।
ਉੱਨੀ ਸੌ ਉਨਾਨਵੇਂ ਮਾਡਲ ਆ, ਚਾਰੇ ਰਿਮ ਨਾਲ ਦੇ ਆ, ਕਿਤੇ ਵੀ ਕਲਮ ਨਹੀਂ ਲੱਗੀ tractor ਨੂੰ।
ਠੀਕ ਆ ਬਾਈ, ਕਿਤੇ ਕਲਮ ਨਹੀਂ ਲੱਗੀ, ਰੀਜਨਲ ਰੰਗ ਪਿਆ ਬਿਲਕੁਲ ਤੇ ਸਟicker ਵੀ ਬਿਲਕੁਲ ਨਾਲ ਦੇ ਆ, ਦੇਖ ਸਕਦੇ ਆ ਤੁਸੀਂ।
ਹਾਂ, ਤੇ ਪੰਜਾਬ ਨੰਬਰ ਆ ਪੀਬੀ, ਹਾਂ
ਤੇ ਬਾਈ ਕੀ ਡਿਟੇਲ ਆ ਸਾਰੀ ਇਹਦੀ ਦੱਸੋ, ਮੰਨ ਲਓ ਮਾਡਲ ਕਿੰਨਾ ਤੇ?
ਮਾਡਲ ਉੱਨੀ ਸੌ ਉਨਾਨਵੇਂ ਆ, ਪੰਜਾਬ ਨੰਬਰ ਆ ਪੀਬੀ ਜ਼ੀਰੋ ਅੱਠ, ਠੀਕ ਆ।
ਠੀਕ ਆ ਬਾਈ।
ਤੇ ਜਿਵੇਂ tractor ਖੜਾ ਬਈ ਆਈਂ ਮਿਲਣਾ। ਤੇ ਇਹ tractor ਆਪਾਂ ਵਿੱਚ ਕੱਟਿਆ ਸੀ ਬਈ tractor ਦੇ ਪਚਾਨਵੇਂ ਹਜ਼ਾਰ ਦਾ ਕੱਟਿਆ ਸੀ, ਤੇ ਆਪਾਂ ਅੱਜ ਦੇ ਦੇਣਾ ਪਚਾਸੀ ਹਜ਼ਾਰ ਦਾ ਦੇ ਦੇਣਾ ਬਸ।
ਹੂੰ, ਪਚਾਸੀ ਦਾ ਦੇ ਦੇਣਾ ਹੈ।
ਹਾਂ, ਵੱਡੀ ਬੈਟਰੀ ਪਈ ਆ ਵਿੱਚ। ਮਗਰਲਾ ਹਿੱਸਾ ਬਈ ਦੋ ਹਜ਼ਾਰ ਪੰਦਰਾਂ ਮਾਡਲ ਲਈ, ਉਹਦੇ ਨਾਲੋਂ ਵੀ ਆਵਾਜ਼ ਨਹੀਂ ਕਰਦਾ।
ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਆ।
ਪਹਿਲਾਂ ਵਾਲੇ ਫੇਰ ਸੌਦਾ ਕਰ ਲੈ।
ਠੀਕ ਆ ਬਾਈ। ਤੇ ਅਗਲਾ tractor ਆਪਣਾ ਹੀ ਆ ਬਈ ਆ ਵੀ B ਦੋ ਸੌ ਪਚੱਤਰ ਆ ਗਿਆ ਜੀ, ਦੇਖ ਸਕਦੇ ਆ ਕੰਡੀਸ਼ਨ ਚੰਗੀ ਪਈ ਆ, ਰੰਗ ਰੁੰਗ ਚੰਗਾ ਪਿਆ ਪੂਰਾ।
ਆ ਵੀ ਆਪਣਾ ਬਈ, ਇਹ ਦੋ ਹਜ਼ਾਰ ਬਾਈ ਚਾਰ ਮਾਡਲ ਆ।
ਦੋ ਹਜ਼ਾਰ ਚਾਰ ਮਾਡਲ ਆ ਤੇ ਰਿਮਾਂ ਦਾ ਰੰਗ ਰੁੰਗ ਦੇਖ ਲਓ ਤੁਸੀਂ, ਸਾਰਾ ਕੰਡੀਸ਼ਨ ਚੈੱਕ ਕਰ ਲਓ, ਸੁੱਕਾ ਪਿਆ ਪੂਰਾ tractor.
ਤੇ ਇਹ tractor ਹੈਗਾ ਬਈ, ਅੱਗੇ ਤੈਨੂੰ ਮੈਂ ਦੱਸਾਂ, ਦੋ ਹਜ਼ਾਰ ਚਾਰ ਮਾਡਲ ਆ, ਪੀਲੇ ਚੱਕਿਆਂ ਵਾਲਾ ਭੂਮੀ ਪੁੱਤਰ।
ਤੇ
ਇਹਦੇ ਵਿੱਚ ਫਰਕ ਇਹ ਆ ਬਈ, ਇੱਕ ਤਾਂ ਰਿਮ ਵਿਖਾ ਦੇ, ਡਬਲ ਲੁੱਪੀ ਵਾਲੇ ਰਿਮ ਮਗਰਲੇ, ਇੱਕ ਇਹਦੇ ਮੀਟਰ ਚੇਂਜ ਆ ਦੂਜੇ ਮੀਟਰਾਂ ਵਾਲਾ।
ਠੀਕ ਆ ਬਈ। ਹੂੰ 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 ਠੀਕ ਆ, ਮੀਟਰ ਵੀ ਚੇਂਜ ਆ
ਹਾਂ, ਇਹ ਡਿਜੀਟਲ ਮੀਟਰ ਵਾਲਾ ਕਹਿ ਦਈਏ ਇਹਨੂੰ ਆਪਾਂ, ਉਹ ਮੀਟਰ ਆ ਇਹਦੇ, ਨਹੀਂ ਆਮ ਦੂਜੇ ਆਮ ਮੀਟਰਾਂ ਵਾਲੇ ਆਉਂਦੇ ਆ।
ਡਿਜੀਟਲ ਵੀ। ਠੀਕ ਆ ਬਾਈ।
ਇਹ ਦੋ ਹਜ਼ਾਰ ਚਾਰ ਚ ਹੀ ਆਏ ਆ।
ਹੂੰ, ਇੰਜਣ ਦੇਖ ਲਓ, ਮੰਨ ਲਓ ਪੂਰਾ ਸੁੱਕਾ ਪਿਆ।
ਹਾਂ, ਆਹ ਬਕਸਾ ਬੈਟਰੀ ਬਕਸਾ ਨਾਲ ਦਾ, ਪਲੇਟ ਨਾਲ ਦੀ।
ਠੀਕ ਆ ਬਾਈ।
ਦੋ ਹਜ਼ਾਰ ਚਾਰ ਮਾਡਲ, ਬੰਪਰ ਲੱਗਾ, ਕਿੱਲਿੰਗ ਵਾਲੀ ਹੁੱਕ ਆ ਤੇ ਛਤਰੀ ਡੰਡਾ ਫੱਟੀ ਸਾਰਾ ਸਮਾਨ ਹੈਗਾ।
ਹੂੰ, ਕਿੰਨੇ ਦਾ ਛੱਡਣਾ ਫਿਰ ਜਾਇਜ਼ ਜਾਇਜ਼ ਜਮਾਂ?
ਲਿਖਿਆ ਇੱਕ ਪਚਾਨਵੇਂ ਆ, ਜਿਹੜਾ ਤੇਰੀ ਵੀਡੀਓ ਵੇਖ ਕੇ ਆਊਗਾ ਇੱਕ ਲੱਖ ਪਚਾਸੀ ਹਜ਼ਾਰ ਦਾ ਆਪਾਂ ਦੇਣਾ ਹੀ ਆ ਬਸ।
ਇੱਕ ਲੱਖ ਪਚਾਸੀ ਹਜ਼ਾਰ ਦਾ ਬਾਈ ਕਹਿੰਦਾ ਛੱਡਣਾ ਤੇ ਬਾਕੀ ਹੋਰ ਮਾਨਤਾਨ ਹੋ ਜਾਊਗਾ।
ਹਾਈ ਸਪੀਡ ਆ ਬਾਈ ਇਹ ਭੂਮੀ ਪੁੱਤਰ।
ਹਾਈ ਸਪੀਡ tractor ਆ ਤੇ ਪੂਰਾ ਇੰਜਣ ਉਂਜਣ ਪੂਰਾ ਸੁੱਕਾ ਪਿਆ tractor, ਦੇਖ ਸਕਦੇ ਆ ਤੁਸੀਂ। ਵਾਹ ਕੇ ਬਾਕੀ ਚੈੱਕ ਕਰਕੇ ਤੁਸੀਂ ਲਿਜਾ ਸਕਦੇ ਆ, ਤੁਹਾਡੀ ਤਸੱਲੀ ਨਾਲ ਹੀ tractor ਤੁਹਾਨੂੰ ਮਿਲਣਾ। ਜੇ ਤੁਸੀਂ ਕਹਿਤਾ ਕਿ ਸਾਡੇ tractor ਪਸੰਦ ਆ, ਵਾਹ ਕੇ ਜ਼ੋਰ ਮਰਾ ਕੇ ਜਿਵੇਂ ਮਰਜ਼ੀ ਵੇਖ ਲਿਓ। ਤੇ ਅਗਲਾ tractor ਬਈ ਆਪਣਾ, ਲਓ ਬਈ ਅਗਲਾ ਵੀ ਮਹਿੰਦਰਾ ਹੀ ਆ ਗਿਆ B ਦੋ ਸੌ ਪਚੱਤਰ, ਮਹਿੰਦਰੇ ਦਾ ਖਜ਼ਾਨਾ ਪੂਰਾ। ਮੰਨ ਲਓ tractor ਤੁਸੀਂ ਪਹਿਲਾਂ ਚੈੱਕ ਕਰ ਲਓ, ਡਿਟੇਲ ਤੁਹਾਨੂੰ ਦੱਸਦੇ ਆ। ਸੁੱਕਾ ਪਿਆ ਇੰਜਣ ਇਹਦਾ ਵੀ ਦੇਖ ਸਕਦੇ ਆ, ਕੰਡੀਸ਼ਨ ਪੂਰੀ ਠੀਕ ਆ। ਸਸਤੇ tractor ਤੁਹਾਨੂੰ ਹੋਰ ਕਿਤੇ ਨਹੀਂ ਲੱਭਣੇ, ਕੋਟਕਪੂਰਾ ਮੰਡੀ ਤੇ ਆਉਣਾ ਪੈਣਾ। ਮੰਨ ਲਓ ਆ ਜਾਓ ਬਈ, ਕੀ ਡਿਟੇਲ ਆ ਇਹਦੀ?
ਇਹ ਬਾਈ ਪੀਬੀ ਅਠਾਈ ਪੰਜਾਬ ਨੰਬਰ ਆ, ਉੱਨੀ ਸੌ ਤਰਾਨਵੇਂ ਮਾਡਲ ਆ। ਆ ਛੋ ਦਾ, ਟੈਂਕੀ ਦਾ, ਮਗਰਾੜਾਂ ਦਾ ਤੇ ਚਾਰੇ ਰਿਮਾਂ ਦਾ ਰੰਗ ਨਾਲ ਦਾ, ਨਾਲ ਦੇ ਮਾਰ ਕੇ ਰਿਮਾਂ ਤੇ ਤੈਨੂੰ ਮੈਂ ਮਾਰ ਕੇ ਵਿਖਾ ਵੀ ਦਿੰਦਾ, ਖਾਣੀ ਬਾਈ ਝੂਠ ਨਹੀਂ ਮਾਰੀ।
ਠੀਕ ਆ ਬਈ। ਹੂੰ, ਠੀਕ ਆ, ਮਾਰ ਕੇ ਵੀ ਵਿਖਾ ਦਿਓ ਫਿਰ।
ਪੀ ਬੀ ਅਠਾਈ ਨੰਬਰ ਆ ਮੰਨ ਲਓ, ਦੇਖ ਸਕਦੇ ਆ, ਪੰਜਾਬ ਦਾ ਨੰਬਰ ਆ, ਹਰਿਆਣਾ ਹਰਿਆਣਾ ਨੰਬਰ ਹੈ ਨਹੀਂਗਾ ਇਹ।
ਹਾਂ, ਆਹ ਭਾਈ ਬਈ tractor ਦੇ ਮਾਰ ਕੇ ਚੈੱਕ ਕਰ ਲਓ, ਚਾਰੇ ਰਿਮਾਂ ਤੇ ਆ, ਸੱਤਰ ਪੈਸੇ ਟਾਇਰ ਆ ਮਗਰਲੇ ਪੋਲੋ ਦੇ ਬਾਰਾਂ ਦੇ।
ਮਾਰ ਕੇ ਵੀ ਚੈੱਕ ਕਰ ਲਓ, ਮਾਰ ਕੇ ਵੀ ਨਾਲ ਦੇ ਆ। ਸੱਤਰ ਪਰਸੈਂਟ ਟਾਇਰ ਪਏ ਆ।
ਹਾਂ, ਨਾਲ ਦਾ ਰੇਡੀਏਟਰ ਆ, ਸੈਲਫ ਸਟਾਰਟ ਆ, ਵੱਡੀ ਬੈਟਰੀ ਆ।
ਹੂੰ ਠੀਕ ਆ ਬਾਈ।
ਹਾਂ, ਉੱਨੀ ਸੌ ਤਰਾਨਵੇਂ ਬਈ।
ਤੇ ਮਾਡਲ ਕਿੰਨਾ ਇਹ ਹੁਣ? ਤਰਾਨਵੇਂ ਮਾਡਲ ਆ। ਤੇ ਛੱਡਣਾ ਕਿੰਨੇ ਦਾ ਜਮਾ ਐਂਡ?
ਛੱਡਣਾ ਬਸ ਆਪਾਂ ਇੱਕ ਲੱਖ ਅਠਾਈ ਹਜ਼ਾਰ ਦਾ ਦੇਣਾ, ਇੱਕ ਲੱਖ ਪੈਂਤੀ ਹਜ਼ਾਰ ਲਿਖਿਆ ਉੱਤੇ।
ਦੇਖ ਲਓ ਮੰਨ ਲਓ, ਨਹੀਂ ਤਾਂ ਮੰਗਣ ਨੂੰ ਤਾਂ ਦੋ ਢਾਈ ਲੱਖ ਵੀ ਮੰਗ ਸਕਦੇ ਆ, ਤਿੰਨ ਵੀ ਮੰਗ ਸਕਦੇ, ਇਹਨਾਂ ਦੀ ਚੀਜ਼ ਆ, ਪਰ ਰੇਟ ਜਾਇਜ਼ ਹੋਣਾ ਇਹ ਬਹੁਤ ਵੱਡੀ ਗੱਲ ਹੁੰਦੀ ਆ। ਇੱਕ ਪੈਂਤੀ ਮੰਗਿਆ ਤੇ ਇੱਕ ਅਠਾਈ ਦਾ ਕਹਿੰਦੇ ਆ, ਬਾਕੀ ਮਾਨ ਤਾਨ ਮਾੜਾ ਮੋਟਾ ਹੋ ਜੂਗਾ।
ਆਪਣਾ ਬਾਈ ਮੋਬਾਈਲ ਨੰਬਰ ਨੋਟ ਕਰ ਲਓ, ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ,
ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ। ਬਾਹਠ ਤਿੰਨ ਪਚਾਨਵੇਂ ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ।
ਉਨੱਤੀ ਚਾਰ ਅੱਸੀ। ਇਹ ਮੋਬਾਈਲ ਨੰਬਰ ਸਕਰੀਨ ਤੇ ਵੀ ਚਲਾ ਦੀ ਬਈ ਮੋਬਾਈਲ ਨੰਬਰ, ਤਾਂ ਜੋ ਕੋਈ ਕਿਸਾਨ ਭਰਾ ਰਹਿ ਨਾ ਜਾਵੇ।
ਬਸ ਠੀਕ ਆ ਬਈ,
ਪਿੰਡ ਆਪਣਾ ਹੈਗਾ ਬਾਂਦਰ ਚਟਾਣਾ, ਜ਼ਿਲ੍ਹਾ ਫਰੀਦਕੋਟ।
ਠੀਕ ਆ ਬਾਈ। ਤੇ ਆਪਣਾ ਨਾਮ ਕੀ ਆ ਬਾਈ?
ਨਾਮ ਬਈ ਮੇਰਾ ਹੈਗਾ ਜਸਕਰਨ, ਤੇ ਬਾਕੀ ਫੋਨ ਤੇ ਗੱਲਬਾਤ ਹੋ ਜੂਗੀ, ਕਿੱਥੇ ਆਉਣਾ ਵੇਖਣ ਉਹ ਆਪਾਂ ਗਾਹਕ ਨੂੰ ਦੱਸ ਦਾਂਗੇ।
ਜਸਕਰਨ। ਠੀਕ ਆ ਬਾਈ, ਠੀਕ, ਓਕੇ ਬਾਈ।
ਹਾਂ,
ਬਈ ਅਗਲਾ tractor ਆ ਗਿਆ ਦੋ ਸੌ ਪੈਂਹਠ, ਤੇ ਬਾਈ ਇਹਦੀ ਵੀ ਡਿਟੇਲ ਦੱਸ ਦੇ ਫਿਰ।
ਇਹ ਬਈ tractor ਹੈਗਾ ਉੱਨੀ ਸੌ ਬਾਨਵੇਂ ਮਾਡਲ, ਢੋਈ ਇਹ ਦੋ ਹਜ਼ਾਰ ਮਾਡਲ ਦੀ ਢੂਈ ਭਾਂਦਾ tractor.
ਉੱਨੀ ਸੌ ਬਾਨਵੇਂ ਮਾਡਲ ਆ।
ਪਹਿਲਾਂ ਰੰਗ ਵਿਖਾ tractor ਤੇ ਆ ਕੇ, ਰੰਗ ਆਹ ਨਾਲ ਦਾ, ਥੱਲੇ ਬਾਡੀ ਲੈਣ ਦਾ ਹਿੱਸੇ ਤੇ ਕਿਤੇ ਵੀ ਰੰਗ ਨਹੀਂ ਵੱਜਿਆ।
ਹਾਂ ਬਈ। ਹੂੰ ਓਏ ਹਾਂ, ਸਟਾਰਟ ਆ। ਮੈਂ ਵੀ ਕਹਾਂ, ਮੈਂ ਕਿਤੇ ਸਟਾਰਟ ਨਹੀਂ ਹੋਈ। ਹਾਂ ਬਈ, ਇੰਜਣ ਵੀ ਪੂਰਾ ਸੁੱਕਾ ਹੋਇਆ, ਦੇਖ ਸਕਦੇ ਆ।
ਹਾਂ, ਕਿਤੇ ਵੀ ਰੰਗ ਨਹੀਂ ਵੱਜਿਆ। ਬਾਕੀ ਤੁਸੀਂ ਵੇਖ ਸਕਦੇ ਹੋ ਇੱਧਰ ਲੈਫਟ ਆਪਾਂ ਵਿਖਾ ਦੇ, ਅਗਲੇ ਟਾਇਰ ਹੈਗੇ ਨੱਬੇ ਪੈਸੇ,
ਹੂੰ ਨੱਬੇ ਪੈਸੇ ਟਾਇਰ ਪਏ ਆ, ਮੰਨ ਲਓ ਚੈੱਕ ਕਰ ਲਓ, ਪੈਂਹਠ ਪੈਸੇ ਪਿਛਲੇ ਟਾਇਰ ਆ।
ਮਗਰਲੇ ਟਾਇਰ ਹੈਗੇ ਜੀ ਪੈਂਹਠ ਪੈਸੇ।
ਕੰਡੀਸ਼ਨ ਬਹੁਤ ਚੰਗੀ ਪਈ ਆ tractor ਦੀ।
ਹਾਂ, ਵਿੱਚ ਇਹਦੇ weight ਵਿਖਾ ਸਕਦੇ ਆ ਬਾਈ, ਆ ਅੱਠ weight ਪਏ ਆ ਇਕੱਠੇ ਵਿੱਚ ਆ।
ਵੇਟ ਵੇਖ ਲਓ ਲੱਗੇ ਹੋਏ ਆ। ਹੂੰ ਹੂੰ
ਮਗਰ ਹੁੱਕ ਵਿਖਾ ਦੇ ਬਈ, ਜਮਾਂ ਨਵੀਂ ਆ।
ਹੁੱਕ ਵਿਖਾ ਦਿੰਨੇ ਆ ਬਈ।
ਹਾਂ
ਇਹ ਚੀਜ਼ਾਂ ਮੰਨ ਲਓ ਦੇਖਣ ਵਾਲੀਆਂ ਹੁੰਦੀਆਂ, ਕੱਲਾ ਮੂਹਰੋਂ tractor ਨਾ ਦੇਖ ਕੇ ਲੈ ਲਿਆ ਕਰੋ।
ਬਈ, ਪਤਾ ਕੀ ਗੱਲ ਆ, ਜ਼ਿਮੀਂਦਾਰ ਨੇ ਜਦੋਂ tractor ਲੈਣਾ ਮਸਾਂ ਪੈਸੇ ਇਕੱਠੇ ਕਰਨੇ ਆ ਬੱਗੇ, ਇਹ ਨਹੀਂਗਾ ਕਿ ਆਪਾਂ ਅਗਲਾ ਕੋਈ ਧੋਖਾਧੜੀ ਕਰਨੀ ਆ।
ਹੂੰ ਦੇਖ ਸਕਦੇ ਆ ਬਾਈ, ਚੀਜ਼ ਜਿਹੜੀ ਹੈਗੀ ਆ ਪੂਰੀ ਦਿਖਾ ਰਹੇ ਆ ਤੁਹਾਨੂੰ ਚਾਰੇ ਪਾਸੋਂ, ਹੈਂਡ ਬ੍ਰੇਕ ਵੀ ਲੱਗਦੇ ਆ ਇਹਦੇ।
ਹਾਂ, ਤੁਹਾਡੇ ਅੱਖਾਂ ਦੇ ਸਾਹਮਣੇ ਹੈਂਡ ਬ੍ਰੇਕ ਵੀ ਚੱਲਦੀ।
ਠੀਕ ਆ ਬਾਈ। ਤੇ ਕਿੰਨਾ ਮਾਡਲ ਆ ਬਾਈ ਹੁਣ, ਇਹਦੀ ਡਿਟੇਲ ਦੱਸ।
ਇਹ ਬਾਨਵੇਂ ਮਾਡਲ ਆ, ਪੀਬੀ ਇਕੱਤੀ, ਪੀਬੀ ਇਕੱਤੀ ਮਾਨਸਾ ਦਾ ਨੰਬਰ, ਪਹਿਲੇ ਨਾਮ
ਬਾਨਵੇਂ ਮਾਡਲ ਆ ਮੰਨ ਲਓ ਇਹ, ਪੀ ਬੀ ਇਕੱਤੀ ਮਾਨਸਾ ਦਾ ਨੰਬਰ ਆ।
ਆ। ਨਾ ਬਾਈ ਬੰਦੇ ਜਿਹੜਾ ਜਿਹਦੇ ਕੋਲ ਚੱਲਦਾ ਸੀ ਉਹ ਕੰਪਨੀ ਚੋਂ ਸਰਵਿਸ ਕਰਾਉਂਦੇ ਸੀ, ਉਹ ਸਟਿੱਕਰ ਲੱਗਿਆ ਨਾ ਮਗਰਾੜ ਦੇ ਚਿੱਟੇ ਰੰਗ ਦਾ, ਉਹ ਸਰਵਿਸ ਵਾਲਾ ਸਟਿੱਕਰ ਆ।
ਤੇ ਹੂੰ ਹਾਂ ਬਈ ਹਾਂ, ਠੀਕ ਆ ਬਈ। ਆਹ ਸਰਵਿਸ ਵਾਲਾ ਜਿਨ੍ਹਾਂ ਦੇ ਕੋਲ tractor ਹੈਗਾ ਮਹਿੰਦਰਾ, ਉਹਨਾਂ ਨੂੰ ਤਾਂ ਪਤਾ ਹੋਣਾ।
ਕੰਪਨੀ ਉਹ ਕੰਪਨੀ ਵਾਲੇ ਸਾਈਨ ਮਾਰ ਦਿੰਦੇ ਉੱਤੇ ਮਿਲਾ ਕੇ।
ਹੂੰ ਠੀਕ ਆ ਬਈ। ਤੇ ਕਿੰਨੇ ਦਾ ਛੱਡਣਾ ਬਈ ਐਂਡ ਜਮਾ?
ਬਾਈ ਆਪਾਂ ਮੰਗਦੇ ਪੈਂਤੀ ਆ, ਹਾਂ ਨਾ ਇੱਕ ਲੱਖ ਅਠਾਈ ਹਜ਼ਾਰ ਰੁਪਈਆ।
ਹਾਂ, ਇੱਕ ਲੱਖ ਅਠਾਈ ਹਜ਼ਾਰ ਰੁਪਈਏ ਦਾ ਦੇਣਾ, ਬਾਕੀ ਮੌਕੇ ਤੇ ਹੋਰ ਮਾਨਤਾਨ ਹੋ ਜਾਊਗਾ।